Jhunir ਨਿਵਾਸੀ ਬੈਠੇ ਆ, ਆਪਾਂ ਨਾਲ ਗੱਲਬਾਤ ਕਰਦੇ ਆ ਵੀ ਜਿਹੜਾ ਕੱਲ ਵਾਲੀ ਗੱਲ ਹੋਈ ਆ ਸ਼ਾਮ ਨੂੰ ਚੰਡੀਗੜ੍ਹ ਏਅਰਪੋਰਟ ਤੇ, ਵੀ ਉਹਦੇ ਬਾਰੇ ਜਾਣਦੇ ਆ Kangna ranot ਕੌਣ ਆ, ਪੁੱਛਦੇ ਆ ਆਪਾਂ। ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ੍ਰੀ ਅਕਾਲ।
ਕੱਲ ਇੱਕ ਘਟਨਾ ਹੋਈ ਆ ਚੰਡੀਗੜ੍ਹ ਏਅਰਪੋਰਟ ਤੇ, ਉਹਦੇ ਬਾਰੇ ਜਾਣਦੇ ਹੋ ਤੁਸੀਂ ਕੋਈ ਗੱਲਬਾਤ?
ਹਾਂਜੀ, ਹਾਂ, ਸਾਨੂੰ ਕੱਲ ਹੱਥ ਨੇ ਪਤਾ ਲੱਗਿਆ ਜੀ ਵੀ ਕੰਗਣਾ ਜਿਹੜੀ ਸਾਨੂੰ ਅੱਤਵਾਦੀ ਕਹਿੰਦੀ ਸੀ, ਉਹਦੇ ਮਾਰਿਆ ਘਸਾੜ ਤੇ ਲੱਪੜ ਕਿਸੇ ਨੇ।
ਅੱਛਾ ਜੀ। ਅੱਛਾ ਜੀ। ਅੱਛਾ ਅੱਛਾ ਜੀ। ਨਹੀਂ ਵਧੀਆ ਗੱਲ ਹੋਈ ਵੀ ਉਹਦੇ ਜੇ
ਹਾਂ, ਇਹ ਤਾਂ ਮੇਰੀ ਨੂੰਹ ਤੇ ਮੈਂ ਧਰਨੇ ਤੇ ਸੀ ਜੀ ਮੌਕੇ ਤੇ, ਜਦੋਂ
ਵਧੀਆ ਹੋਈ ਜੀ। ਉਹ ਕਹਿੰਦੀ ਉਹ ਕਹਿੰਦੀ ਸੌ ਸੌ ਰੁਪਏ ਪਿੱਛੇ,
ਅੱਛਾ
ਸਾਨੂੰ ਅੱਤਵਾਦੀ ਕਿਹਾ ਗਿਆ।
ਸੌ ਸੌ ਰੁਪਏ ਪਿੱਛੇ ਦਿਹਾੜੀ
ਹਾਂ ਹੱਥ
ਹਾਂ, ਅਸੀਂ ਤਾਂ ਜੇ ਹੁੰਦੇ ਕੋਲੇ ਢਾਹ, ਅਸੀਂ ਤਾਂ ਆਪ ਮਾਰਦੇ ਚਾਰ ਚਾਰ।
ਪਰਖਦੀ ਸੀ ਉਹ।
ਅਸੀਂ ਤਾਂ ਪੂਰੇ ਖੁਸ਼ ਹਾਂ ਤੇ ਪੂਰੇ ਖੁਸ਼ ਰਹਾਂਗੇ।
ਠੀਕ ਆ, ਠੀਕ ਹੈ ਗੱਲ।
ਜੇ ਸਾਨੂੰ ਫੇਰ ਅੜ ਗਈ, ਅਸੀਂ ਫੇਰ ਵੀ ਲਾ ਦਿਆਂਗੇ ਪੱਤੀਆਂ ਕਿਤੇ ਅੜੇ।
ਹਾਂ ਨਹੀਂ, ਇਹ ਆਪਣੇ ਪੰਜਾਬ ਦੀ ਧੀ ਨੇ ਬਦਲਾ ਲਿਆ ਹੈਗਾ ਇਹ ਚੀਜ਼ ਦਾ, ਵੀ ਤੁਸੀਂ ਦੇਖ ਲਓ, ਵਧੀਆ ਗੱਲ ਕਰੀ ਹੈ ਜਮਾ।
ਹਾਂ, ਕਾਲੀ ਸੀ ਉਹ ਤਾਂ ਨੇ ਜੇ ਉਹਦੇ ਅਣਖ ਸੀ ਉਹਦਾ ਮਾਂ ਪਿਓ
ਹਾਂ, ਵਧੀਆ ਉਹਦੀ ਮਾਂ ਸੀ ਵਿੱਚ, ਉਹ ਕਹਿੰਦੀ ਆ ਮੇਰੀ ਮਾਂ ਵਿੱਚ ਜੀ, ਕਹਿੰਦੀ ਧਰਨੇ ਦੇ।
ਉਹ ਗੁੱਸਾ ਹੈਗਾ ਸੀ, ਪੰਜਾਬੀ ਆਪਦੀ ਜਿਹੜੀ ਹਿੰਡ ਕਿਤੇ ਨਾ ਕਿਤੇ ਪਗਾ ਕੇ ਛੱਡਦੇ ਨੇ।
ਹਾਂਜੀ,
ਭਗਾ ਕੇ ਉਹਨਾਂ ਨੂੰ ਦੱਸਿਆ ਤਾਂ ਸੀ ਵੀ ਇਸ ਨੂੰ ਮੋਦੀ ਨੂੰ ਵੀ ਇਹ ਸੌ ਸਾਲ ਨਹੀਂ ਭੁੱਲਦੇ ਹੁੰਦੇ, ਇਹ ਤਾਂ ਦੋ ਸਾਲ ਤੇ ਉੜ ਗਈ, ਦੋ ਸਾਲ ਤੋਂ ਅੜ ਗਈ।
ਹਾਂ, ਦੋ ਸਾਲ ਤੋਂ।
ਇਹਦੀ ਤਾਂ ਖਬਰਾਂ ਕੀ ਕੀ ਕੁਛ ਕੀ ਕਰਾ ਦੂਗੀ ਇਹ, ਜਦੋਂ ਸਾਨੂੰ ਪੁੱਠਾ ਬੋਲ ਸਕਦੀ ਹੈ। ਅਸੀਂ ਅੱਤਵਾਦੀ ਹਾਂ, ਨੂੰਹ ਸਹੁਰਾ ਅਸੀਂ ਅਸੀਂ ਧਰਨੇ ਤੇ
ਜੇ ਹੁਣ ਉਹਨੂੰ ਆਪਣੇ ਕੁਲਵਿੰਦਰ ਕੌਰ ਜਿਹੜੀ ਕੁੜੀ ਨੇ ਥੱਪੜ ਮਾਰਿਆ, ਉਹਨੂੰ ਹੁਣ ਇਹ ਤੋਂ ਬਾਅਦ ਮਦਦ ਦੀ ਲੋੜ ਆ, ਹਮਾਇਤ ਦੀ ਲੋੜ ਆ, ਵੀ ਉਹਨਾਂ ਲੋਕ ਜੁੜਨਗੇ, ਤੁਸੀਂ ਸਾਥ ਦੇਵੋਗੇ ਉਹਦਾ?
ਜਮਾ। ਅਸੀਂ ਜਿੰਨੇ ਦਿਨ ਉਹਦਾ ਉਹ ਖੜਾ ਨਹੀਂ ਛੁੱਟਦਾ, ਧਰਨੇ ਤੇ ਬਹਿ ਜਾਂਗੇ ਤਾਂ ਉਹਨੇ ਸਾਰੇ ਸਾਥ ਦੇਵਾਂਗੇ।
ਸਾਰੇ ਬੰਦੇ ਸਾਥ ਦੇਵਾਂਗੇ।
ਕੀ ਨਾਂ ਜੀ ਤੁਹਾਡਾ?
ਬਲਕਾਰ ਸਿੰਘ।
ਕੱਲ ਵਾਲੀ ਘਟਨਾ ਬਾਰੇ ਚੰਗੀ ਤਰ੍ਹਾਂ ਜਾਣੂ ਹੋਵੋਗੇ ਹਨਾ, ਤੁਸੀਂ ਵੀ ਜਾਣਦੇ ਹੋਵੋਗੇ, ਕਿਵੇਂ ਲੱਗਿਆ?
ਹਾਂ ਹਾਂ ਹਾਂਜੀ ਹਾਂਜੀ, ਬਹੁਤ ਸੋਹਣਾ ਹੋ ਗਿਆ ਜੀ, ਵੱਜ ਗਿਆ ਉਹਨਾਂ ਦੇ।
ਭੁੱਲਦੇ ਨਹੀਂ ਹੁਣ ਇਹ ਤੋਂ ਬਾਅਦ?
ਨਹੀਂ ਭੁੱਲਦੇ ਜੀ।
ਨਹੀਂ, ਉਹ ਵੀ ਨਹੀਂ ਭੁੱਲਦੀ ਜਦੋਂ ਥੱਪੜ ਲੱਗਿਆ ਉਹਦੇ।
ਉਹ ਵੀ ਕਿਵੇਂ ਭੁੱਲੂ ਜੀ, ਇਹ ਤਾਂ ਭੁੱਲਣ ਵਾਲੀ ਗੱਲ ਹੀ ਨਹੀਂ ਹੈਗੀ ਜੀ। ਜਦੋਂ ਥੱਪੜ ਵੱਜਣ ਕਿਸੇ ਦੇ ਕੋਈ ਭੁੱਲਦਾ ਹੁੰਦਾ ਜੀ।
ਨਹੀਂ ਭੁੱਲਦਾ ਜੀ, ਸਹੀ ਗੱਲ ਹੈ ਜੀ।
ਸੌ ਸੌ ਦੇ ਦਿਹਾੜੀਏ ਜਦੋਂ ਪਿਆ
ਸਾਰੇ ਇੰਡੀਆ ਦੇ ਵਿੱਚ ਇਹ ਇਹ ਉਹਦਾ ਘਸਾੜ ਦੇਖ ਲਿਆ ਲੋਕਾਂ ਨੇ ਵੀ ਜਿਵੇਂ ਬੋਲਦੀ ਸੀ ਲੱਪੜ ਪੈ ਜੇ ਤੇ।
ਸਾਡੀਆਂ ਮਾਵਾਂ ਭੈਣਾਂ ਨੂੰ ਸੌ ਸੌ ਦੀਆਂ ਦਿਹਾੜੀਆਂ ਪਰਖੀਆਂ, ਅਸੀਂ ਵੀ ਕਿਸੇ ਰੋਡ ਝੱਲੇ ਹੀ ਆ ਉਹ।
ਹਾਂ
ਜੇ ਉਹਦੇ ਵੱਜ ਗਿਆ ਲੱਪੜੋ, ਹੁਣ ਉਹ ਵੀ ਚੱਲੂਗੀ ਵਿਚਾਰੀ।
ਹਾਂ, ਚੱਲ ਚੱਲਣਾ ਪਊਗਾ ਜੀ।
ਉਹ ਹਿਮਾ- ਹਿਮਾਚਲ ਦੀ ਆ ਗਈ ਨਾਲੀਆਂ ਮਾਂਜਦੀ ਮਾਂਜਦੀ, ਸਾਨੂੰ ਅੱਤਵਾਦੀ ਦੱਸਦੀ ਹੈ ਇਹ।
ਸਹੀ ਗੱਲ ਹੈ,
ਹੈ ਅਸੀਂ ਕਿਵੇਂ ਕਹਾ ਲਾਂਗੇ?
ਨਹੀਂ ਕਹਾ ਜਾਂਦਾ ਜੀ।
ਹਾਂਜੀ।